ਕਿਸਾਨ ਸੰਯੁਕਤ ਮੋਰਚਾ ਜਿੰਦਾਬਾਦ! ਕਿਸਾਨ ਸੰਯੁਕਤ ਮੋਰਚਾ ਜਿੰਦਾਬਾਦ! ਕਿਸਾਨ ਗੈਰ ਰਾਜਨੀਤਿਕ ਸੰਯੁਕਤ।
ਅੱਜ ਸ਼ੇਰ ਏ ਪੰਜਾਬ ਕਿਸਾਨ ਯੂਨੀਅਨ ਦਾ ਮੈਂ ਸੀਨੀਅਰ ਮੀਤ ਪ੍ਰਧਾਨ ਪੰਜਾਬ ਹੋਣ ਦੇ ਨਾਤੇ ਸ਼ਹੀਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ, ਜਿੱਥੇ ਜ਼ਬਰ ਔਰ ਜ਼ੁਲਮ ਦੇ ਖਿਲਾਫ ਡਟਣ ਦਾ ਸਾਨੂੰ ਇੱਕ ਸੰਦੇਸ਼ ਮਿਲਿਆ, ਉਹਦੇ ਤਹਿਤ ਅੱਜ ਵੀ ਜਿਹੜੀ ਲਾਅ ਐਂਡ ਆਰਡਰ ਉਹ ਫੇਲ ਆ। ਅਸੀਂ ਅੱਜ ਅੰਮ੍ਰਿਤਪਾਲ ਸਿੰਘ ਮੈਂਬਰ ਪਾਰਲੀਮੈਂਟ ਲੋਕਾਂ ਨੇ ਚੁਣਿਆ, ਉਹਦੇ ਤਹਿਤ ਅੱਜ ਇੱਕ ਮੰਗ ਪੱਤਰ ਦੇਣ ਆਏ ਆ ਕਿ ਉਹਦੀ ਤੁਰੰਤ NSA ਹਟਾਓ। ਦੂਜੀ ਗੱਲ, ਸ਼ੰਭੂ ਮੋਰਚੇ ਤੇ ਸਾਡਾ ਟਰਾਲੀਆਂ ਟਰੈਕਟਰਾਂ ਦਾ ਕੀਤਾ ਗਿਆ ਨੁਕਸਾਨ ਦੀ ਭਰਪਾਈ ਸਰਕਾਰ ਕਰੇ। ਤੀਜਾ, ਉਹ ਜਿਹੜਾ ਸ਼ੰਭੂ ਬਾਰਡਰ ਤੇ ਭੰਨ ਤੋੜ ਕੀਤੀ ਆ, ਉਹ ਹਰਿਆਣਾ ਗੌਰਮੈਂਟ ਨੇ ਕਿਸਾਨਾਂ ਨੂੰ ਰੋਕਿਆ ਸੀਗਾ, ਨਾ ਕਿ ਕਿਸਾਨਾਂ ਨੇ ਰਸਤਾ ਰੋਕਿਆ। ਤਾਂ ਇਹ ਸਾਡੇ ਤੇ ਐਲੀਗੇਸ਼ਨ ਲਾਉਣਾ ਇਹ ਵੀ ਇੱਕ ਗਲਤ ਗੱਲ ਆ ਸਰਕਾਰ ਦੀ, ਉਹ ਵੀ ਅਸੀਂ ਇੱਥੇ ਦਿੱਤਾ। ਤੀਜਾ, ਜਿਹੜੀ ਬੰਦੀ ਸਿੰਘਾਂ ਦੀ ਰਿਹਾਈ, ਜਿਹੜੇ ਬੰਦੀ ਸਿੰਘ ਆਪਣੀ ਸਜ਼ਾ ਪੂਰੀ ਕਰ ਚੁੱਕੇ, ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ। ਕਿਉਂ ਉਹਨਾਂ ਨੂੰ ਵਿਚਾਰਿਆਂ ਨੂੰ ਕਾਲ ਕੋਠੜੀਆਂ 'ਚ ਬੰਦ ਰੱਖਿਆ ਗਿਆ? ਅਸੀਂ ਉਹਦੀ ਵੀ ਸਖਤ ਸ਼ਬਦਾਂ 'ਚ ਇੱਕ ਮੁੱਖ ਮੰਤਰੀ ਨੂੰ ਅੱਜ ਮੰਗ ਪੱਤਰ ਭੇਜਿਆ ADC ਦੇ ਰਾਹੀਂ। ਉਹ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ ਜਿਹੜੇ ਸਜ਼ਾ ਪੂਰੀ ਕਰ ਚੁੱਕੇ। ਤੀਜਾ, ਜਿਹੜੀ ਸਾਡੀ ਸ਼ੰਭੂ ਮੋਰਚੇ ਤੇ ਬੜਾ ਨੁਕਸਾਨ ਹੋਇਆ ਔਰ ਖਨੌਰੀ ਬਾਰਡਰ ਤੇ ਮਹਾਰਾਜ ਸਾਹਿਬ ਜਿਹੜੇ ਪ੍ਰਕਾਸ਼ ਹੋਏ ਤੇ ਉਹਨਾਂ ਦੀ ਤੋਹੀਨ ਕੀਤੀ ਜਿਹੜੇ ਅਧਿਕਾਰੀ ਨੇ, ਉਹਨਾਂ ਨੂੰ ਤੁਰੰਤ ਸਜ਼ਾ ਦਿੱਤੀ ਜਾਵੇ ਜਿਨ੍ਹਾਂ ਨੇ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਤੋਹੀਨ ਕੀਤੀ।
ਅਗਲਾ ਕੋਈ ਐਕਸ਼ਨ ਕਰ ਰਹੇ ਹੋ ਜੀ?
ਅਗਲਾ ਐਕਸ਼ਨ ਅਸੀਂ ਹੁਣ ਇਹ ਮੁੱਖ ਮੰਤਰੀ ਨੂੰ ਦੇਣ ਤੇ ਬਾਅਦ ਅਗਲੀ ਰਣਨੀਤੀ ਬਣਾਵਾਂਗੇ।